ਸਾਰੇ ਸ਼ੇਅਰ ਕਰਦੇ ਰਹੇ ਹਾਂ। ਪੁਲਿਸ ਵੱਲੋਂ ਬਹੁਤ ਹੀ ਵਧੀਆ ਕਾਰਗੁਜ਼ਾਰੀ ਹੁੰਦੀ, ਜਿਹੜੀਆਂ ਰਿਕਵਰੀਜ਼ ਤੇ ਜਿਹੜੇ ਕੇਸ ਰਜਿਸਟਰਡ, ਜਿੰਨੇ ਕੇਸ ਰਜਿਸਟਰਡ ਤੇ ਰਿਕਵਰੀਜ਼ ਹੋਈਆਂ, ਇਹ ਪਿਛਲੇ ਸਮੇਂ ਦਾ ਰਿਕਾਰਡ ਹੈ। ਤੇ ਇਹਦੇ ਵਿੱਚ ਸਾਡੀ ਵੱਧ ਤੋਂ ਵੱਧ ਜਿਹੜੀ ਰਿਕਵਰੀ 212 ਕਿਲੋ ਹੁਣ ਤੱਕ ਜਿਹੜੀ ਹੈਰੋਇਨ ਰਿਕਵਰ ਹੋ ਚੁੱਕੀ ਹੈ, ਜੋ ਪਿਛਲੇ ਕਿਸੇ ਵੀ ਸਮੇਂ ਪੂਰੇ ਇੱਕ ਸਾਲ ਦੀ ਰਿਕਵਰੀ ਨਾਲੋਂ 4-5 ਗੁਣਾ ਤੋਂ ਵੱਧ ਹੈ। ਤੇ ਐਵੇਂ ਹੀ ਗ੍ਰਿਫਤਾਰੀਆਂ ਤੇ ਐਵੇਂ ਕੇਸਸ ਜਿਹੜੇ ਰਜਿਸਟਰਡ ਹੈ, ਜਿਹੜੇ ਡਰੱਗ ਪੈਡਲਰਸ ਤੇ ਡਰੱਗ ਸਪਲਾਇਰਸ ਦੇ ਕੇਸ। ਇੱਥੇ ਮੈਂ ਦੱਸਣਾ ਚਾਹੂੰਗਾ ਵੀ ਇਹ ਜਿਹੜੀ ਜੋ ਵੀ ਇਹ ਮੁਹਿੰਮ ਚੱਲੀ ਆ, ਇਹਨਾਂ ਕ੍ਰੈਕਡਾਊਨ ਜਿਹੜਾ ਕੀਤਾ ਗਿਆ, ਉਸ ਕ੍ਰੈਕਡਾਊਨ ਦਾ ਅਸਰ ਇਹ ਵੀ ਹੋਇਆ ਵੀ ਇਸ ਦੀ ਅਵੇਲੇਬਿਲਿਟੀ ਜਿਹੜੀ ਡਰੱਗਸ ਦੀ, ਇਲੀਗਲ ਡਰੱਗਸ ਜਿਵੇਂ ਹੈਰੋਇਨ ਵਗੈਰਾ ਤੇ ਚਿੱਟਾ, ਇਸ ਦੀ ਅਵੇਲੇਬਿਲਿਟੀ ਘਟਣ ਕਾਰਨ ਇਹ ਜਿਹੜੀ ਹੈ ਅਲਟਰਨੇਟਿਵ, ਕੋਈ ਜਿਹੜੇ ਨਸ਼ਾ ਕਰਨ ਦੇ ਆਦੀ ਹੈ, ਨਹੀਂ ਛੱਡ ਸਕਦੇ, ਕਿਸੇ ਆਲਟਰਨੇਟਿਵ ਵੱਲ ਜਾਂਦੇ ਆ। ਜਿੱਥੇ ਕਿ ਮੈਂ ਆਮ ਪਬਲਿਕ ਨੂੰ, ਪੇਰੈਂਟਸ ਨੂੰ ਬੱਚਿਆਂ ਦੇ ਬਾਰੇ ਸਾਰਾ ਇਹੀ ਕਹੂੰਗਾ ਵੀ ਉਹ ਧਿਆਨ ਰੱਖਣ ਬੱਚਿਆਂ ਦਾ, ਜੇ ਅਜਿਹੀ ਕੋਈ ਉਹਨਾਂ ਦੀ ਹੈਬਿਟਸ ਦੇ ਵਿੱਚ ਚੇਂਜ ਹੈ, ਉਹਨਾਂ ਦੇ ਬਿਹੇਵੀਅਰ 'ਚ ਚੇਂਜ ਹੈ, ਜਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਕਿ ਸਾਡਾ ਬੱਚਾ ਕੋਈ ਡਰੱਗਸ ਲੈ ਰਿਹਾ ਜਾਂ ਕੋਈ ਫਾਰਮਾਸਿਊਟੀਕਲ ਡਰੱਗ ਲੈ ਰਿਹਾ, ਕੋਈ ਗੋਲੀ ਲੈ ਰਿਹਾ। ਜਿਵੇਂ ਕੁਝ ਕੇਸਿਸ 'ਚ ਹੁਣੇ ਸਮਝ ਆ ਰਿਹਾ ਜਿਹੜਾ ਵੀ ਇਹਨਾਂ ਨੇ ਜਿਹੜੀ ਗੋਲੀ, ਓਰਲੀ ਲੈਣ ਵਾਲੀ ਗੋਲੀ ਦਾ ਟੀਕੇ ਦੇ ਤੌਰ ਤੇ ਉਸ ਨੂੰ ਘੋਲ ਕੇ ਪਾਣੀ 'ਚ ਟੀਕੇ ਦੇ ਤੌਰ ਤੇ ਯੂਜ਼ ਕਰਦੇ, ਉਹ ਬੜੀ ਫੈਟਲ ਹੋ ਜਾਂਦੀ ਹੈ ਆਪਦੇ ਬੰਦੇ ਵਾਸਤੇ, ਬੰਦਾ ਮਰ ਵੀ ਸਕਦਾ। ਤੇ ਅਸੀਂ ਜਿਹੜੀ ਮੁਹਿੰਮ ਹੈ ਜਿਹੜੀ ਨਸ਼ਿਆਂ ਦੇ ਖਿਲਾਫ, ਇਸ ਨੂੰ ਅੱਗੇ ਲਿਜਾਂਦੇ ਹੋਏ, ਜਿਵੇਂ ਆ ਅਨਫੋਰਚੂਨੇਟ ਜਿਹੜਾ ਇਨਸੀਡੈਂਟ ਹੋਇਆ ਜਿਹਦੇ ਵਿੱਚ ਕੁਝ ਡੈਥਸ ਹੋਈਆਂ, ਤੇ ਇਹ ਅਨਫੋਰਚੂਨੇਟ ਆ ਆਪਣੇ ਸਾਰਿਆਂ ਵਾਸਤੇ। ਤੇ ਅਸੀਂ ਜਿਹੜੀ ਮੁਹਿੰਮ ਚਲਾ ਰਹੇ ਹਾਂ ਲਗਾਤਾਰ, ਉਹਦੇ ਵਿੱਚ ਅਸੀਂ ਹੋਰ ਅੱਗੇ ਚੱਲਦੇ ਹੋਏ ਜਿਹੜੇ ਡਰੱਗ ਐਡਮਿਨਿਸਟ੍ਰੇਸ਼ਨ, ਹੈਲਥ ਐਡਮਿਨਿਸਟ੍ਰੇਸ਼ਨ ਤੇ ਐਡਮਿਨਿਸਟ੍ਰੇਸ਼ਨ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਤੇ ਪੁਲਿਸ ਵੱਲੋਂ ਸਾਰਾ ਅਸੀਂ ਰੇਡਿੰਗ ਟੀਮਸ ਬਣਾਈਆਂ ਗਈਆਂ ਸੀ ਕੱਲ੍ਹ ਵੀ, ਜਿਹਦੇ ਵਿੱਚ ਇੱਕ ਬਹੁਤ ਹੀ ਵਧੀਆ ਵੱਡੀ ਰਿਕਵਰੀ ਹੋਈ। ਖੁਰਾਨਾ ਮੈਡੀਸਨ ਹੋਲਸੇਲਰ ਹੈ, ਉਹਦੇ ਪਾਸੋਂ ਪ੍ਰੀਗੈਬਲਿਨ ਟੈਬਲੇਟਸ 1,17,18,000 ਅਤੇ ਇਵੇਂ ਹੀ ਜਿਹੜੀਆਂ ਟਿਪੈਂਟਾਡੋਲ 7 ਲੱਖ ਟੈਬਲੇਟਸ ਦੀ ਉਹਦੀ ਰਿਕਵਰੀ ਕੀਤੀ ਹੈ। ਤੇ ਸਾਡੇ ਕੋਲ ਜੋ ਵੀ ਹੁਣ ਸਾਡੀ ਟੀਮਸ ਇਹ ਲਗਾਤਾਰ ਚੱਲਦੀਆਂ ਰਹਿਣਗੀਆਂ, ਰੇਡਸ ਤੇ ਇਨਸਪੈਕਸ਼ਨਸ ਹੁੰਦੀਆਂ ਰਹਿਣਗੀਆਂ, ਜੁਆਇੰਟ ਇਨਸਪੈਕਸ਼ਨਸ ਤੇ ਰੇਡਸ ਹੋਣਗੀਆਂ। ਤੇ ਜਿਹੜੇ ਵੀ ਕੋਈ ਡਿਫਾਲਟਰ ਹੋਏ, ਕੋਈ ਗਲਤ ਇਹਦੇ 'ਚ ਨਸ਼ਾ ਜਿਹੜਾ ਇਹਦਾ ਫਾਰਮਾਸਿਊਟੀਕਲ ਨਸ਼ਾ ਵੇਚਣ ਦੇ ਵਿੱਚ ਜੇ ਕੋਈ ਹੋਏ, ਤੇ ਉਹਨਾਂ ਨੂੰ ਅਸੀਂ ਉਹਨਾਂ ਦੇ ਸਖਤ ਤੋਂ ਸਖਤ ਐਕਸ਼ਨ ਲਵਾਂਗੇ ਤੇ ਇਹਦੇ ਤੇ ਕਾਰਵਾਈ ਹੋਊਗੀ। Thank you.